ਇਹਨਾਂ ਨੇ?
ਇਹ ਵੀਰ ਜੀ ਉਹਨਾਂ ਨੇ ਅੱਜ ਪੰਦਰਾਂ ਸੋਲਾਂ ਦਿਨ ਹੋ ਚੱਲੇ ਕੰਮ ਸ਼ੁਰੂ ਹੋਏ ਨੂੰ। ਪਹਿਲੀ ਵਾਰੀ ਉਹਨਾਂ ਨੇ ਸਮਾਨ ਪਵਾ ਕੇ ਦਿੱਤਾ ਸੀਗਾ ਤੇ ਬਾਅਦ ਵਿੱਚ ਹੌਲੀ ਹੌਲੀ ਜਿਵੇਂ ਮੇਰੀ ਮਤਲਬ ਕਿ ਦੁਕਾਨ ਚੱਲਦੀ ਗਈ ਮਾੜੀ ਮੋਟੀ, ਮੈਂ ਦੋਵਾਂ ਦਿਨਾਂ ਦੇ ਤਿੰਨਾਂ ਦਿਨਾਂ ਦੇ ਪੈਸੇ ਇਕੱਠੇ ਕਰਕੇ ਤੇ ਆਪ ਹੀ। ਪਹਿਲਾਂ ਮੈਂ ਆਪਣਾ ਹੀ ਕੰਮ ਕਰਦੀ ਸੀਗੀ ਤੇ ਉਹਦੇ ਵਿੱਚ ਮੈਨੂੰ ਨਹੀਂ ਕੋਈ ਹਾਸਲ ਨਹੀਂ ਕੁਛ ਹੈਗਾ, ਫਿਰ ਮੈਂ ਕਿਸੇ ਦੇ ਘਰੇ ਕੰਮ ਕਰ ਹਾਂ ਵੀਰ ਜੀ, ਹੁਣ ਮੈਂ ਪਹਿਲਾਂ ਮੈਂ ਫਿਰਕਾ ਹੁੰਦਾ ਸੀਗਾ, ਹੁਣ ਮੈਨੂੰ ਜਦੋਂ ਦਾ ਇਹ ਕੰਮ ਖੋਲ੍ਹ ਕੇ ਦਿੱਤਾ, ਮੈਂ ਕਿਸੇ ਕੋਲੋਂ ਨਹੀਂ ਮੰਗਿਆ ਨਾ ਮੈਂ ਕਿਸੇ ਨੂੰ ਕਿਹਾ। ਪਹਿਲਾਂ ਉਹ ਆਏ ਸੀਗੇ, ਉਹ ਕਹਿੰਦੇ ਤੁਸੀਂ ਸਾਨੂੰ ਪੁੱਛਿਆ ਨਹੀਂ, ਤੁਹਾਡੀ ਕੰਪਲੇਂਟ ਆਈ ਹੈ, ਤੁਸੀਂ ਕਿਉਂ ਇੱਥੋਂ ਲਾਇਆ, ਤੁਸੀਂ ਇੱਥੋਂ ਚੁੱਕ ਕੇ ਲੈ ਜਾਓ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੁਹਾਡੀ ਉਹਨਾਂ ਨਾਲ ਗੱਲ ਕਰਵਾ ਦਿੰਦੀ ਹਾਂ। ਫਿਰ ਵੀਰ ਜੀ ਉਹਨਾਂ ਨੂੰ ਫੋਨ ਕੀਤਾ ਸੀਗਾ, ਇਹ ਉਸੇ ਟਾਈਮ।
ਸਮਾਜ ਸੇਵਾ ਦੇ ਨਾਮ ਤੇ ਲੋਕ ਬਹੁਤ ਦਾਅਵੇ ਕਰਦੇ ਨੇ, ਲੇਕਿਨ ਬਟਾਲੇ ਦਾ ਇੱਕ ਨੌਜਵਾਨ ਸਮਾਜ ਸੇਵੀ ਜਿਹੜਾ ਕਿ ਗਰੀਬਾਂ ਦੀ ਮਦਦ ਲਈ ਹਮੇਸ਼ਾ ਹੀ ਅੱਗੇ ਰਹਿੰਦਾ, ਖਾਸ ਤੌਰ ਤੇ ਜ਼ਰੂਰਤਮੰਦ ਲੋਕਾਂ ਦੀ ਖਾਸ ਕਰਕੇ ਗੱਲ ਕਰੀਏ ਤਾਂ ਇਸ ਨੌਜਵਾਨ ਨੇ ਇੱਕ ਵੱਖਰੀ ਪਹਿਲ ਕੀਤੀ ਹੋਈ ਆ ਕਿ ਇੱਕ ਮੇਰੀ ਮਾਂ ਐਨਜੀਓ ਸੇਵਾ ਕਮੇਟੀ ਬਣਾਈ, ਜਿਹਦੇ ਤਹਿਤ ਜਿੱਥੇ ਗਰੀਬ ਤੇ ਲੋੜਵੰਦ ਮਰੀਜ਼ਾਂ ਲਈ ਉਹਨਾਂ ਨੂੰ ਦਵਾਈਆਂ ਜਾਂ ਉਹਨਾਂ ਦੇ ਇਲਾਜ ਲਈ ਕਿਸੇ ਨਾ ਕਿਸੇ ਤਰੀਕੇ ਮਦਦ ਕਰਦਾ ਰਹਿੰਦਾ। ਉੱਥੇ ਹੀ ਇੱਕ ਵੱਖਰੇ ਤਰ੍ਹਾਂ ਦਾ ਇੱਕ ਉਪਰਾਲਾ ਇਸ ਨੌਜਵਾਨ ਵੱਲੋਂ ਕੀਤਾ ਗਿਆ ਕਿ ਜਿੱਥੇ ਇੱਕ ਹੈਂਡੀਕੈਪ ਜਿਹੜੀ ਲੇਡੀ ਆ, ਉਸ ਨੂੰ ਇੱਕ ਸਟਾਲ ਜਿਹੜਾ ਖੋਲ੍ਹ ਕੇ ਦਿੱਤਾ ਗਿਆ ਤਾਂ ਕਿ ਉਹ ਕਿਸੇ ਦੇ ਅੱਗੇ ਹੱਥ ਨਾ ਫੈਲਾਵੇ, ਉਹ ਪਰਿਵਾਰ ਆਪਣੇ ਪਰਿਵਾਰ ਨੂੰ ਚਲਾਉਣ, ਕਿਉਂਕਿ ਪਤੀ ਵੀ ਬਿਮਾਰ ਆ, ਉਹਨੂੰ ਵੀ ਕਿਡਨੀ ਦੀ ਪ੍ਰੋਬਲਮ ਆ, ਉਹਦੇ ਇਲਾਜ ਲਈ ਪੈਸੇ ਭਾਵੇਂ ਨਹੀਂ ਹੈਗੇ, ਲੇਕਿਨ ਘਰ ਦੇ ਖਰਚ ਲਈ ਜਿਹੜੇ ਉਹਨਾਂ ਦੇ ਇੰਤਜ਼ਾਮ ਕਰ ਦਿੱਤਾ। ਘਰ ਦੇ ਖਰਚ ਦਾ ਇੰਤਜ਼ਾਮ ਵੀ ਕੀਤਾ ਕਿ ਇੱਕ ਤਾਂ ਉਹਨੂੰ ਸਮਾਨ ਪਾ ਦਿੱਤਾ, ਇੱਕ ਉਹਦਾ ਸਟਾਲ ਖੋਲ੍ਹ ਦਿੱਤਾ ਤਾਂ ਕਿ ਕੰਮ ਕਰੇ, ਹੱਥੀਂ ਮਿਹਨਤ ਕਰੇ, ਹੱਥੀਂ ਕਿਰਤ ਕਰੇ ਤੇ ਆਪਣੇ ਪਰਿਵਾਰ ਨੂੰ ਪਾਲ ਸਕੇ, ਕਿਉਂਕਿ ਛੋਟਾ ਜਿਹਾ ਬੱਚਾ ਵੀ ਹੈ। ਆਪਾਂ ਉਹ ਭੈਣ ਨਾਲ ਵੀ ਗੱਲ ਕਰਦੇ ਆ। ਜਿਹੜੀ ਭੈਣ ਜੀ ਹੈਂਡੀਕੈਪ, ਮੇਰੇ ਖਿਆਲ ਨਾਲ ਟਰਾਈਸਾਈਕਲ ਤੇ ਹੀ ਆਉਂਦੇ ਹੋਏ ਤੁਸੀਂ।
ਹਾਂਜੀ ਭਾਜੀ, ਇਹ ਟਰਾਈ ਸਾਈਕਲ ਉਹਦੇ ਤੇ ਮੈਂ ਆਉਂਦੀ ਹਾਂ।
ਅੱਛਾ, ਤੇ ਇਹ ਕਦੋਂ ਤੋਂ ਇਹ ਸ਼ੁਰੂ ਕਰਾ ਕੇ ਦਿੱਤਾ ਤੁਹਾਨੂੰ ਇਹਨਾਂ ਨੇ?
ਹਾਂਜੀ। ਇਹ ਵੀਰ ਜੀ ਉਹਨਾਂ ਨੇ ਅੱਜ ਪੰਦਰਾਂ ਸੋਲਾਂ ਦਿਨ ਹੋ ਚੱਲੇ ਕੰਮ ਸ਼ੁਰੂ ਹੋਏ ਨੂੰ ਕਰਵਾਏ ਨੂੰ। ਹਾਂਜੀ।
ਤੇ ਇਹ ਸਮਾਨ ਸਮੂਨ
ਹਾਂਜੀ, ਪਹਿਲੀ ਵਾਰੀ ਉਹਨਾਂ ਨੇ ਸਮਾਨ ਪਵਾ ਕੇ ਦਿੱਤਾ ਸੀਗਾ ਤੇ ਬਾਅਦ ਵਿੱਚ ਹੌਲੀ ਹੌਲੀ ਜਿਵੇਂ ਮੇਰੀ ਮਤਲਬ ਕਿ ਦੁਕਾਨ ਚੱਲਦੀ ਗਈ ਮਾੜੀ ਮੋਟੀ, ਮੈਂ ਦੋਵਾਂ ਦਿਨਾਂ ਦੇ ਤਿੰਨਾਂ ਦਿਨਾਂ ਦੇ ਪੈਸੇ ਇਕੱਠੇ ਕਰਕੇ ਤੇ ਆਪ ਹੀ ਸੌਦਾ
ਸ਼ੁਰੂਆਤ ਕਰਵਾਤੀ ਹੈ ਕਿ ਭੈਣ ਨੂੰ ਸ਼ੁਰੂਆਤ ਕਰਵਾਤੀ ਕਿ ਗੱਲਾਂ ਸ਼ੁਰੂ ਹੋ ਜਾਏ ਭੈਣ ਦਾ ਕੰਮ ਸ਼ੁਰੂ।
ਸ਼ੁਰੂਆਤ। ਹਾਂਜੀ ਹਾਂਜੀ ਇਹਨਾਂ ਹਾਂਜੀ ਹਾਂਜੀ।
ਚਲੋ ਤੁਸੀਂ ਗਾਹਕ ਪਹਿਲੇ ਭੁਗਤਾ ਲਓ ਪਹਿਲੇ।
ਹਾਂਜੀ, ਕੋਈ ਨਹੀਂ, ਗਾਹਕ ਭੁਗਤਾ ਲਓ। ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ 'ਚ ਇਹ ਭੈਣ ਜਿਹੜੀ ਹੈ ਚੱਲ ਫਿਰ ਨਹੀਂ ਸਕਦੀ, ਲੇਕਿਨ ਬਾਈਸਾਈਕਲ ਤੇ ਇੱਥੇ ਆਉਂਦੀ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਸ ਭੈਣ ਨੂੰ ਇੱਕ ਕੰਮ ਸ਼ੁਰੂ ਕਰਵਾ ਦਿੱਤਾ ਇਸ ਨੌਜਵਾਨ ਦੀ ਇਹ ਹੈ।
ਇਹ ਦਸ ਰੁਪਏ ਦੇ। ਨਹੀਂ, ਇਹ ਦੋ ਹੀ
ਔਰ ਇੱਕ ਜਿਹੜਾ ਇਸ ਜਗ੍ਹਾ ਦੇ ਉੱਤੇ ਇਸ ਸਟਾਲ ਦੇ ਬਾਹਰ ਜਿਹੜਾ ਇੱਕ ਦਾਅਵਾ ਇਸ ਜਾਂ ਇਹ ਦਾਅਵਾ ਕਹਿ ਸਕਦੇ ਜਾਂ ਇੱਕ ਮੈਸੇਜ ਜਿਹੜਾ ਦਿੱਤਾ ਹੋਇਆ, ਮਿਹਨਤੀ ਬੰਦੇ ਦਾ ਸਾਥ ਦਿਓ, ਮੈਂ ਵਿਕਾਸ ਮਹਿਤਾ ਕਰਾਂਗਾ ਮੰਗਤਾ ਮੁਕਤ ਪੰਜਾਬ। ਸ਼ੁਰੂ। ਪੰਜਾਬ ਸਰਕਾਰ ਦਾ ਇੱਕ ਟੀਚਾ ਹੈ ਕਿ ਉਸ ਜਿਹੜੀ ਇੱਕ ਮੰਗਣ ਵਾਲੀ ਜਿਹੜੀ ਇੱਕ ਰਵਾਇਤ ਆ, ਜਿਹੜੀ ਮੰਗ ਕੇ ਜਿਹੜੀ ਲੋਕ ਮੰਗਣ ਦੇ ਨੇ, ਬੱਚੇ ਜਿਹੜੇ ਗਲਤ ਤਰੀਕੇ ਨਾਲ ਇਸ ਰਵਾਇਤ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਕੱਢ ਕੇ ਵੀ ਉਹਨਾਂ ਨੂੰ ਸਹੀ ਰਸਤਾ ਪਾਇਆ ਜਾਏ।
ਥੋੜਾ ਸਾਈਡ ਤੇ ਹੋ ਜਾਓ, ਪਰਛਾਵਾਂ ਪਰਛਾਵਾਂ ਨਾ।
ਲੇਕਿਨ ਇਹ ਬੀਬੀ ਦੇ ਹੱਥੀਂ ਮਿਹਨਤ ਪਹਿਲਾਂ ਵੀ ਕਰਦੀ ਸੀ ਕਿਸੇ ਤਰੀਕੇ, ਲੇਕਿਨ ਕੰਮ ਮੇਰੇ ਖਿਆਲ ਨਾਲ ਨਹੀਂ ਸੀ ਮਿਲਦਾ ਸ਼ਾਇਦ।
ਹਾਂਜੀ, ਪਹਿਲਾਂ ਮੈਂ ਆਪਣਾ ਹੀ ਕੰਮ ਕਰਦੀ ਸੀਗੀ ਤੇ ਉਹਦੇ ਵਿੱਚ ਮੈਨੂੰ ਨਹੀਂ ਕੋਈ ਹਾਸਲ ਨਹੀਂ ਕੁਛ ਹੈਗਾ, ਫਿਰ ਮੈਂ ਕਿਸੇ ਦੇ ਘਰੇ ਕੰਮ ਕਰਨ ਲੱਗ ਪਈ ਸੀ। ਹਾਂਜੀ, ਕਿਸੇ ਦੇ ਘਰੇ।
ਕਈ ਵਾਰੀ ਤੇ ਇਹ ਵੀ ਸੁਣਨ ਨੂੰ ਮਿਲ ਜਾਂਦਾ ਹੋਣਾ ਨਾ, ਬੀਬੀ ਤੂੰ ਤੁਰ ਤੇ ਸਕਦੀ ਨਹੀਂ, ਕੰਮ ਕਿੱਦਾਂ ਕਰੂੰਗੀ?
ਹਾਂਜੀ, ਇਹ ਬੜਾ ਏਦਾਂ ਤੇ ਬੜੇ ਜਾਣੇ ਕਹਿੰਦੇ ਆ, ਜਿਹੜਾ ਵੀ ਕੋਈ ਸੁਣਦਾ ਵਾ ਨਾ ਹਜੇ ਵੀ ਕਹਿ ਦਿੰਦੇ ਕਿ ਤੁਹਾਡੇ ਕੋਲ ਤਾਂ ਤੁਰਿਆ ਜਾਂਦਾ, ਤੁਸੀਂ ਕੰਮ ਕਿੱਦਾਂ ਕਰ। ਮੈਂ ਫਿਰ ਉਹਨਾਂ ਨੂੰ ਕਹਿੰਦੀ ਮੈਂ ਆਪਣੇ ਘਰ ਵੀ ਕਰਦੀ ਆ ਤੇ ਬਾਹਰ ਵੀ ਕਰ ਲੈਂਦੀ ਹਾਂ, ਕੋਈ ਗੱਲ ਨਹੀਂ, ਜਿੱਦਾਂ ਘਰੇ ਕਰਨਾ ਉੱਦਾਂ ਬਾਹਰ ਵੀ ਕਰਾ ਲੈਣਾ, ਕਰ ਦਿੰਦੀ ਆ।
ਲੇਕਿਨ ਆਹ ਹੁਣ ਰੁਝੇਵਾਂ ਠੀਕ ਹੈ।
ਹਾਂਜੀ ਹਾਂਜੀ, ਮੈਂ ਹੁਣ ਵੀ ਇਹ ਨਹੀਂ ਕਿ ਮੈਂ ਕੰਮ ਛੱਡ ਦਿੱਤਾ, ਮੈਂ ਜਿਨ੍ਹਾਂ ਨੇ ਮੇਰੀ ਉਹਨਾਂ ਨੇ ਮੇਰੀ ਇੱਥੋਂ ਤੱਕ ਮੈਨੂੰ ਹੈਲਪ ਕਰਵਾਈ ਸੀਗੀ, ਗੱਲ ਕਰਵਾਈ ਸੀ ਭਾਜੀ ਹੁਣਾਂ ਨਾਲ, ਮੈਂ ਉਹਨਾਂ ਤੋਂ ਜ਼ਰੂਰ।
ਭੈਣ ਨਾਂ ਕੀ ਹੈ ਤੇਰਾ?
ਮੇਰਾ ਨਾਮ ਜੋਤੀ।
ਅੱਛਾ ਜੋਤੀ, ਮੈਂ ਇਹ ਪੁੱਛਣਾ ਚਾਹਾਂਗਾ ਕਿ ਇਹ ਤੇ ਨਹੀਂ ਕਹਿੰਦੀ ਕਿ ਮੇਰੀ ਮੈਂ ਤੁਰ ਫਿਰ ਨਹੀਂ ਸਕਦੀ, ਮੇਰੀ ਮਦਦ ਕਰੋ। ਮੇਰੇ ਖਿਆਲ ਨਾਲ ਭੈਣ ਹੁਣ ਮਦਦ ਆਪਣੇ ਪੈਰਾਂ ਤੇ ਹੈ, ਹੈਨਾ? ਇਹ ਇਹ ਕਹਿ ਸਕਦਾ ਭਾਵੇਂ ਤੁਰ ਫਿਰ ਨਹੀਂ ਸਕਦੀ ਪੈਰਾਂ ਤੇ, ਲੇਕਿਨ ਮੈਂ ਕਹਿੰਦਾ ਹੁਣ ਆਪਣੇ ਪੈਰਾਂ ਤੇ।
ਨਹੀਂ ਨਹੀਂ, ਹੁਣ ਵੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਪਹਿਲਾਂ ਜਦੋਂ ਵੀਰ ਜੀ ਹੁਣ ਮੈਂ ਪਹਿਲਾਂ ਮੈਂ ਫਿਰਕਾ ਹੁੰਦਾ ਸੀਗਾ, ਹੁਣ ਮੈਨੂੰ ਜਦੋਂ ਦਾ ਇਹ ਕੰਮ ਖੋਲ ਕੇ ਦਿੱਤਾ, ਮੈਂ ਕਿਸੇ ਕੋਲੋਂ ਨਹੀਂ ਮੰਗਿਆ, ਨਾ ਮੈਂ ਕਿਸੇ ਨੂੰ ਕਿਹਾ ਮੈਨੂੰ ਕੋਈ ਚੀਜ਼ ਦੀ ਲੋੜ।
ਇਹ ਭਰਾਵਾਂ ਦਾ ਕਿੱਦਾਂ ਦੇਖਦੇ ਹੋ ਸਾਥ ਤੁਹਾਨੂੰ?
ਹਾਂਜੀ, ਭਰਾਵਾਂ ਦਾ ਸਾਥ ਨਾਲ ਇੱਥੋਂ ਤੱਕ ਪਹੁੰਚੀ, ਨਹੀਂ ਤੇ ਮੇਰਾ ਮੈਨੂੰ ਕਿੰਨੇ ਫਿਰ ਜਾਣਨਾ, ਮੈਨੂੰ ਕੋਈ ਪਛਾਣਦਾ ਵੀ ਨਹੀਂ। ਇਹਨਾਂ ਦੇ ਕਰਕੇ ਮੈਂ ਇੱਥੋਂ ਤੱਕ ਇੱਥੇ ਆਣ ਕੇ ਬਹਿ ਗਈ ਹਾਂ।
ਮਤਲਬ ਹਿੰਮਤ ਵੀ ਕਰਨੀ, ਹਿੰਮਤ ਵੀ ਤੇ ਕਰਨੀ ਪੈਣੀ ਹੈ ਨਾ, ਇਹ ਇਹ ਤੇ ਗੱਲ ਹੈਗੀ ਹੈ ਨਾ, ਕਿਉਂਕਿ
ਹਾਂਜੀ ਹਾਂਜੀ ਹਾਂਜੀ, ਹਿੰਮਤ ਦੇ ਨਾਲ ਹੀ ਸਾਰਾ ਕੁਛ, ਹਿੰਮਤ ਨਾ ਹੁੰਦੀ ਤੇ ਇੱਥੇ ਬਹਿ ਨਹੀਂ ਸਕਦੀ। ਤੁਹਾਨੂੰ ਪਤਾ ਓਦਾਂ ਏਦਾਂ ਜਣਾ ਖਣਾ ਕੋਈ ਆਣ ਕੇ ਇੱਥੇ ਬਹਿ ਨਹੀਂ ਸਕਦਾ। ਇੱਥੇ ਕਿਸੇ ਦੀਆਂ ਸੁਣਨੀਆਂ ਵੀ ਪੈਂਦੀਆਂ, ਜਰਨੀਆਂ ਵੀ ਪੈਂਦੀਆਂ, ਸਾਰਾ ਕੁਛ ਕਰੀਦਾ।
ਕਈ ਆ ਕੇ ਇਹ ਵੀ ਕਹਿ ਦਿੰਦੇ ਹੋਣੇ ਇੱਥੋਂ ਬੀਬੀ ਚੁੱਕ ਆਪਣਾ ਸਮਾਨ, ਕੀ ਆ ਗਈ ਹੈ।
ਹਾਂਜੀ, ਅੱਜ ਹੀ ਏਦਾਂ ਹੋਇਆ, ਥੋੜਾ ਚਿਰ ਪਹਿਲਾਂ ਉਹ ਆਏ ਸੀਗੇ, ਉਹ ਕਹਿੰਦੇ ਤੁਸੀਂ ਸਾਨੂੰ ਪੁੱਛਿਆ ਨਹੀਂ, ਤੁਹਾਡੀ ਕੰਪਲੇਂਟ ਆਈ ਹੈ, ਤੁਸੀਂ ਕਿਉਂ ਇੱਥੋਂ ਲਾਇਆ, ਤੁਸੀਂ ਇੱਥੋਂ ਚੁੱਕ ਕੇ ਲੈ ਜਾਓ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੁਹਾਡੀ ਉਹਨਾਂ ਨਾਲ ਗੱਲ ਕਰਵਾ ਦਿੰਦੀ ਹਾਂ। ਫਿਰ ਵੀਰ ਜੀ ਉਹਨਾਂ ਨੂੰ ਫੋਨ ਕੀਤਾ ਸੀਗਾ, ਇਹ ਉਸੇ ਟਾਈਮ ਆ ਗਏ ਫਿਰ।
ਦੁੱਖ ਲੱਗਦਾ ਨਾ ਉਹ ਇਹੋ ਜਿਹੀਆਂ ਗੱਲਾਂ ਸੁਣ ਕੇ,
ਹਾਂਜੀ, ਉਦੋਂ ਮੇਰਾ ਮਤਲਬ ਕਿ ਬੜਾ ਮਨ ਦੁਖੀ ਹੋਇਆ ਸੀਗਾ, ਮੇਰਾ ਦਿਲ ਕਰਨ ਡਿਆ ਸੀ ਰੋਣ ਨੂੰ ਹਨਾ, ਵੀ ਮੈਂ ਮਹਾ ਜੇ ਤਾਂ ਥੋੜੇ ਦਿਨ ਹੀ ਹੋਏ ਆ ਤੇ ਉਦਣ ਦਾ ਕਿਸੇ ਨੇ ਕੁਛ ਕਿਹਾ ਨਹੀਂ, ਤੇ ਅੱਜ ਮੈਨੂੰ ਕਹਿਣ ਡੇ ਤੁਸੀਂ ਇੱਕ ਦੋ ਦਿਨ 'ਚ ਚੁੱਕ ਲਓ।
ਮਹਾ ਮਹਾ ਤੇ ਪਰਿਵਾਰ ਚੱਲਣਾ।
ਦੁੱਖ ਤੇ ਫਿਰ ਤੁਹਾਨੂੰ ਪਤਾ ਲੱਗਦਾ ਹੀ ਹੈ।
ਇਹਨਾਂ ਅਫਸਰਾਂ ਨੂੰ ਜਾਂ ਇਹਨਾਂ ਲੋਕਾਂ ਨੂੰ ਸ਼ਾਇਦ ਇਹ ਪਤਾ ਹੋਣਾ ਚਾਹੀਦਾ ਕਿ ਜੇ ਤੁਸੀਂ ਕੁਝ ਕਰ ਨਹੀਂ ਸਕਦੇ ਤਾਂ ਕਮ ਸੇ ਕਮ ਤੰਗ ਨਾ ਕਰੋ ਕਿਸੇ।
ਹਾਂਜੀ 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 ਇਹ ਇਹਨਾਂ ਨੂੰ ਸੋਚਣਾ ਚਾਹੀਦਾ ਨਾ ਕਿ ਚਲੋ ਜਿਹੜੇ ਚੰਗੇ ਭਲੇ ਆ ਹਨਾ, ਕਈ ਵੇਖੋ ਕਿੱਦਾਂ ਨਸ਼ੇ ਵੇਚਣ ਡੇ, ਕਈ ਕੁਛ ਕਰਨ ਡੇ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਤੇ ਮੈਂ ਇੱਦਾਂ ਦੀ ਹੋ ਕੇ ਬੈਠੀ ਆ ਤੇ ਤਾਂ ਵੀ ਮੈਨੂੰ ਅਗਲਿਆਂ ਨੇ ਆਣ ਕੇ ਕਹਿਤਾ ਤੁਸੀਂ ਆਪਣਾ ਇੱਥੋਂ ਚੁੱਕ ਲਓ। ਮਨ ਤੇ ਬੜਾ ਦੁਖੀ ਹੋਇਆ ਸੀ।
ਚਲੋ ਭੈਣ, ਦੁੱਖ ਨਾ ਕਰ, ਤੁਸੀਂ ਮਿਹਨਤ ਕਰੋ, ਕਿਉਂਕਿ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਸ਼ਾਇਦ।
ਹਾਂਜੀ ਵੀਰ ਜੀ, ਮੈਂ ਇਹ ਮਿਹਨਤ ਹੀ ਕਰਨ ਦੀ। ਮੈਂ ਵੀਰ ਜੀ ਉਹਨਾਂ ਨੂੰ ਕਿਹਾ, ਮੈਂ ਇਹ ਮੈਨੂੰ ਕਹਿੰਦੇ ਕਿ ਤੁਹਾਨੂੰ ਕੀ ਕਿਸ ਤਰ੍ਹਾਂ ਚਾਹੀਦਾ? ਮੈਂ ਕਿਹਾ ਵੀਰ ਜੀ ਮੈਨੂੰ ਕੰਮ ਕੋਈ ਚਾਹੀਦਾ, ਮੇਰਾ ਜੇ ਕੰਮ ਚੱਲ ਜੂਗਾ ਤੇ ਮੈਂ ਆਪੇ ਖੁਦ ਕਮਾਊਂਗੀ ਤੇ ਖਾਊਂਗੀ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਮੇਰਾ ਹੌਸਲਾ ਵੇਖਿਆ, ਚਲੋ ਮੇਰੇ ਸਿਰ ਤੇ ਹੱਥ ਰੱਖਿਆ ਤੇ ਉਹਨਾਂ ਨੇ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਇੱਥੋਂ ਤੱਕ ਪਹੁੰਚਾ ਦਿੱਤਾ।
ਅੱਗੇ ਅੱਗੇ ਇਹਨੂੰ ਅੱਗੇ ਵਧਾਉਣ ਦਾ ਟੀਚਾ ਰੱਖ ਕੇ ਚੱਲਦੇ ਨੇ।
ਹਾਂਜੀ ਹਾਂਜੀ ਅੱਗੇ ਵਧਾਵਾਂਗੇ, ਗੁੰਜਾਇਸ਼ ਦੇਵੇ ਮਹਾਰਾਜ, ਜ਼ਰੂਰ ਕਰਾਂਗੇ। ਗਾੜੀ ਦਾ ਸੋਚਿਆ ਵਾ ਬਹੁਤ ਕੁਛ। ਹਾਂਜੀ, ਗਾੜੀ ਵਧਾਵਾਂ।
ਕਹਿੰਦੇ ਹਸਬੈਂਡ ਵੀ ਠੀਕ ਨਹੀਂ ਹੈ ਸ਼ਾਇਦ।
ਹਾਂਜੀ ਹਾਂਜੀ ਇਹਨਾਂ ਦੇ ਗੁਰਦੇ ਖਰਾਬ ਹੋਏ, ਇਸੇ ਕਰਕੇ ਕਿ ਇਹਨਾਂ ਕੋਲ ਕੰਮ ਕਾਰ ਨਹੀਂ ਹੁੰਦਾ, ਤਾਂ ਹੀ ਫਿਰ ਵੀਰ ਜੀ ਉਹਨਾਂ ਨਾਲ ਗੱਲ ਕੀਤੀ ਸੀ ਤੇ ਫਿਰ ਉਹਨਾਂ ਨੇ ਕਰਕੇ।
ਇਹ ਵੀ ਇੱਕ ਮਜਬੂਰੀ ਹੈ ਨਾ ਕਿ ਘਰ ਦੇ ਵਿੱਚ ਰੋਟੀ ਤੇ ਖਾਣੀ ਹੈ, ਬੱਚਾ ਵੀ ਛੋਟਾ ਜਿਹਾ ਮੇਰੇ ਖਿਆਲ ਨਾਲ ਖੇਡਦਾ ਪਿਆ।
ਹਾਂਜੀ ਹਾਂਜੀ ਗੁੜੀਆ ਛੋਟੀ ਆ, ਤੁਹਾਨੂੰ ਪਤਾ ਹੀ ਹਜੇ ਇੱਥੇ ਹੀ ਖੇਡਣ ਦੀ ਤੁਹਾਡੇ ਸਾਹਮਣੇ, ਤੇ ਇਹਨਾਂ ਕੋਲ ਕੰਮ ਕਾਰ ਨਹੀਂ ਹੁੰਦਾ, ਫਿਰ ਤੁਹਾਨੂੰ ਪਤਾ ਕੁਛ ਤੇ ਮੈਨੂੰ ਮੈਨੂੰ ਤੇ ਕਰਨਾ ਹੀ ਪੈਣਾ ਸੀਗਾ ਨਾ।
ਹਾਂਜੀ,
ਰੋਟੀ ਖਾਣੀ ਤੇ ਜ਼ਰੂਰੀ ਹੈ, ਬੱਚੇ ਦੀ ਮਜਬੂਰੀ ਤੁਹਾਨੂੰ ਪਤਾ ਹੀ ਬੱਚੇ ਅੱਜ।
ਘਰ ਵੀ ਕਿਰਾਏ ਤੇ ਆ ਆਪਣਾ, ਤੇ ਕਿਰਾਇਆ ਵੀ ਕੱਢਣਾ।
ਨਹੀਂ, ਕਿਰਾਏ ਤੇ। ਦੋ ਦੋ ਹਜ਼ਾਰ ਰੁਪਇਆ ਕਿਰਾਇਆ ਦਿੰਦੀ ਹਾਂ। ਹਾਂਜੀ, ਦੋ ਹਜ਼ਾਰ ਕਿਰਾਇਆ ਦੇਣਾ, ਘਰ ਦਾ ਖਰਚਾ ਚਲਾਉਣਾ, ਸਾਰਾ ਕੁਛ ਹੀ, ਦਵਾਈ ਦਾਰੂ ਜੋ ਵੀ ਆ ਆਪਣੇ ਸਿਰ ਤੇ ਸਾਰਾ ਕੁਛ। ਇਸ ਵਕਤ ਸਮਝ ਲਓ ਕਿ ਘਰ ਸਾਰਾ ਮੇਰੇ ਸਿਰ ਤੇ ਹੀ ਆ।
ਚਲੋ ਭੈਣ ਪੈਰਾਂ ਤੇ ਆ ਹੁਣੇ, ਮੈਂ ਫੇਰ ਫੇਰ ਉਹੀ ਗੱਲ ਕਹਿਣ ਲੱਗਾ, ਭਾਵੇਂ ਟਰਾਈਸਾਈਕਲ ਤੇ ਆਂਦੀ ਹੈ ਲੇਕਿਨ ਹੈ ਪੈਰਾਂ ਤੇ ਖੜੀ ਹੈ।
ਹਾਂਜੀ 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 ਪੈਰਾਂ ਤੇ ਖੜੀ ਹਾਂ, ਇਹ ਗੱਲ ਸਹੀ ਹੈ ਕਿ ਚਲੋ ਮੈਂ ਜਿੰਨੀ ਕੁ ਵੀ ਮੇਰੇ 'ਚ ਜੋਸ਼ ਵਾ, ਜੋ ਵੀ ਹੈ ਨਾ, ਜਿਸ ਤਰ੍ਹਾਂ ਮੈਂ ਮਿਹਨਤ ਕਰਾਂ, ਮੈਂ ਆਪਣੇ ਪੈਰਾਂ ਤੇ ਸਟੈਂਡ ਹੋਵਾਂ।
ਬਿਲਕੁਲ। ਉਹ ਉਹ ਨੌਜਵਾਨ ਗੱਲ ਕਰਦੇ ਪਏ ਆ ਇਸ ਭੈਣ ਦੀ, ਤਾਂ ਉੱਥੇ ਹੀ ਆ ਗੱਲ ਵੀ ਕਰਦੇ ਲੋਕਾਂ ਨਾਲ। ਭਾਜੀ, ਕਿੱਦਾਂ ਦੇਖਦੇ ਹੋ ਇਹ ਨੌਜਵਾਨਾਂ ਦਾ ਜਿਹੜਾ ਉਪਰਾਲਾ ਹੈ, ਜਗ੍ਹਾ ਤੇ ਤੁਸੀਂ ਖੜੇ ਹੋ,
ਇਹ ਜਿੱਦਾਂ ਹੁਣ ਆ ਭਾਈ ਨਹੀਂ ਆ, ਇਹਨਾਂ ਕੋਲ ਭੈਣ ਗਈ, ਠੀਕ ਆ, ਉਹਨਾਂ ਦੇ ਵੇਲੋਂ ਠੀਕ ਵੀ ਨਹੀਂ ਹੈਗੇ ਵਿਚਾਰਿਆਂ ਨਾਲ ਲੱਤਾਂ, ਉਹ ਮੰਗ ਵੀ ਸਕਦੇ ਪਰ ਨਹੀਂ। ਇਹਨਾਂ ਭਾਈ ਉਹਨਾਂ ਬੜਾ ਵਧੀਆ ਉਪਰਾਲਾ ਕੀਤਾ ਕਿ ਜਿਹੜੀ ਇਹਨਾਂ ਨੂੰ ਮੰਨ ਲਓ ਆਹ ਦੁਕਾਨ ਆ ਨਾ, ਰੋਟੀ ਰੋਜੀ ਰੋਟੀ ਚੱਲ ਗਈ ਆ। ਸਾਡੇ ਮੈਂ ਉਹ ਲੋਕਾਂ ਨੂੰ ਕਹਿਣਾ ਕਿ ਆ ਕਿੰਨੇ ਦੀ ਆ, ਦਸ ਦਸ ਵੀਹ ਵੀਹ ਰੁਪਏ ਦੀ ਚੀਜ਼ ਆ। ਅਸੀਂ ਕਿ ਬੱਸ 'ਚ ਬੈਠਦੇ ਆ ਤੇ ਅੰਮ੍ਰਿਤਸਰ ਜਾਂਦੇ ਅਸੀਂ ਸੌ ਡੇਢ ਸੌ ਰੁਪਈਆ ਖਰਚ ਦਿੰਦੇ ਹਾਂ। ਇੱਥੇ ਆਉਣ ਵੀ।
ਇਹਦਾ ਇੱਕ ਸਾਥ ਹੋ ਜੀ।
ਹਾਂਜੀ, ਜਿੱਦਾਂ ਮੰਨ ਲਓ ਦਸ ਵੀਹ ਰੁਪਏ ਦੀ ਚੀਜ਼ ਆ ਬੱਸ ਤੇ ਇੱਥੋਂ ਮੰਨ ਲਓ।
ਤੁਸੀਂ ਵੀ ਵੀਡੀਓ ਵੇਖੀ ਫਿਰ?
ਹਾਂਜੀ ਹਾਂਜੀ, ਮੈਂ ਵੇਖੀ ਵੀਡੀਓ, ਮੈਂ ਵੇਖ ਕੇ ਨਾ ਬੜਾ ਯਾਰ ਹੋਇਆ ਭਾਈ ਦਾ ਨਾ, ਵਿਕਾਸ ਭਾਈ ਦੀ ਵੀਡੀਓ ਵੇਖੀ ਤੇ ਮੈਂ ਉਦਣ ਹੀ ਭਾਈ ਨੂੰ ਫਿਰ ਰਾਤੀ ਫੋਨ ਕੀਤਾ ਕਿ ਤੁਹਾਨੂੰ ਮਿਲਣਾ, ਫਿਰ ਇਹਨਾਂ ਨੂੰ ਮਿਲੇ ਆ। ਤੇ ਆਹ ਰੱਖੜੀ ਵਾਲੇ ਦਿਨ ਦਾ ਸਪੈਸ਼ਲ ਲਿਆ ਸੂਟ ਪਿੰਡੋਂ ਸਵਾ ਕੇ।
ਕਿੱਦਾਂ ਕਿੱਦਾਂ ਮਤਲਬ ਸੂਟ ਭੈਣ ਵਾਸਤੇ?
ਹਾਂਜੀ, ਸਵਾ ਕੇ ਲਿਆਂਦਾ ਸਪੈਸ਼ਲ।
ਅੱਛਾ, ਇਹ ਭੈਣ ਨੂੰ ਦੇਣ ਵਾਸਤੇ ਲਿਆਂਦਾ।
ਹਾਂਜੀ ਹਾਂਜੀ, ਇਹਨਾਂ ਲਈ ਲੈ ਕੇ ਆਏ ਹਾਂ।
ਚਲੋ ਇਹ ਵੀ ਇੱਕ ਤੁਹਾਡਾ ਆਪਣੇ ਵੱਲੋਂ ਯੋਗਦਾਨ ਹੈ ਨਾ, ਹਰ ਪਰਿਵਾਰ ਏਦਾਂ ਹੀ ਹਰ ਕੋਈ ਇੱਕ ਇੱਕ ਪਰਿਵਾਰ ਦੇ ਜੁੜਨ ਲੱਗੇ, ਕਰਨ ਲੱਗੇ ਤੇ ਸ਼ਾਇਦ
ਹਾਂਜੀ, ਭਲਾ ਕੀ ਆ, ਉੱਦਾਂ ਵੀ ਵੇਖੋ ਭਾਈ ਕਿੰਨਾ ਲੋਕੀ ਆ ਨਾ ਖਰਚਾ ਕਰਦੇ ਹੀ ਆ, ਕੋਈ ਦਾਰੂ ਮੀਟ ਕੁੱਖ ਵੀ ਲਾ ਲਓ ਫਨ ਸ਼ਨ, ਜੇ ਆਪਾਂ ਥੋੜਾ ਇਹੋ ਘਟਾ ਦਾਂਗੇ ਤੇ ਇਹੋ ਜਿਹੇ ਲੋਕਾਂ ਦੀ ਵਿਚਾਰਿਆਂ ਦੀ ਥੋੜੀ ਆ ਨਾ, ਜਿੱਥੇ ਆਪਾਂ ਮੰਨ ਲਓ ਦੋ ਸੌ ਰੁਪਈਆ ਖਰਚਣ ਡੇ ਆ, ਉੱਥੇ ਆਪਾਂ ਸੌ ਖਰਚਾਂਗੇ ਜਾਂ ਮੰਨ ਲਓ ਡੇਢ ਸੌ, ਪੰਜਾਹ ਵੀ ਕੱਢਾਂਗੇ, ਦਸ ਵੀ, ਵੀਹ ਵੀ ਕੱਢਾਂਗੇ, ਇਹਨਾਂ ਵਿਚਾਰਿਆਂ ਲਈ ਕੁਛ ਬਣ ਸਕਦਾ ਇਹਨਾਂ ਦਾ।
ਇਹਨਾਂ ਦਾ। ਬਿਲਕੁਲ ਤੁਸੀਂ ਦਓ ਸੂਟ ਜਿਹੜਾ ਲੈ ਕੇ ਆਏ ਹੋ।
ਹਾਂਜੀ, ਹਲੋ ਭਾਜੀ, ਔਰੇ ਆਓ, ਲਾ ਆ ਜਾਓ।
ਦੋ ਤੁਸੀਂ ਦੋ ਕੱਢ ਕੇ ਦੇ ਦਿਓ, ਦੇ ਕੱਢ ਕੇ ਦੇ ਦਿਓ
ਚਲੋ ਜੇ
ਨਹੀਂ ਨਹੀਂ, ਇਹ ਭਾਜੀ
ਭੈਣ।
ਲੈ ਕੇ ਆਏ ਹੋ ਭੈਣ ਵਾਸਤੇ ਤਾਂ ਵੇਖੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲਾਈਵ ਜਦੋਂ ਇੱਕ ਕਵਰੇਜ ਕਰਦੇ ਪਏ ਆ ਤੇ ਉੱਥੇ ਇੱਕ ਵੀਰ ਆ ਜਾਂਦਾ ਤੇ ਕਹਿੰਦਾ ਭੈਣ ਵਾਸਤੇ ਸੂਟ ਰੱਖੜੀ ਦਾ ਬਣਵਾਇਆ ਹੋਇਆ ਸੀ ਤੇ ਦਿੱਤਾ ਨਹੀਂ ਜਾ ਰਿਹਾ, ਅੱਜ ਦੇਣ ਆਇਆ।
ਫੜੋ ਨਾ।
ਏਦਾਂ ਹੀ ਪਰਿਵਾਰ ਜੇ ਅੱਗੇ ਆਉਣ ਤਾਂ ਸ਼ਾਇਦ ਇਹ ਪਰਿਵਾਰਾਂ ਨੂੰ ਕਦੀ ਕਿਸੇ ਮੰਗਣ ਦੀ, ਹੱਥ ਫੈਲਾਉਣ ਦੀ ਲੋੜ ਨਾ ਪਵੇ, ਆਪਣੀ ਮਿਹਨਤ। ਗੱਲ ਵੀ ਕਰਦੇ ਆ ਅਨੁਰਾਗ ਨਾਲ, ਗੱਲ ਵੀ ਕਰਦੇ ਆ ਵਿਕਾਸ ਨਾਲ, ਜਿਹੜੇ ਨੌਜਵਾਨ ਆ ਜਿਹੜੇ ਇਸ ਮੁਹਿੰਮ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਪਰਿਵਾਰਾਂ ਦੀ ਮਦਦ ਦੇ ਵਿੱਚ। ਅੱਜ ਕਹਿਣ ਦਾ ਸੀ ਨਾ ਇਹ ਪਰਿਵਾਰ ਕਿੱਥੇ ਲੱਗੇ।
ਕਰਨਾ ਚਾਹੀਦਾ ਤੇ ਉਹ ਮੈਂ ਗੱਲ ਕਰ ਰਿਹਾ ਸੀ, ਮੰਗਣ ਨਾਲੋਂ ਮਿਹਨਤ ਚੰਗੀ, ਮਿਹਨਤ ਵਿੱਚ ਤੰਦਰੁਸਤੀ ਹੈ। ਭੈਣ ਮਿਹਨਤ ਕਰਨਾ ਚਾਹੁੰਦੀ ਹੈ ਤੇ ਸਾਡੇ ਵੀ ਹੱਥ ਕੰਮ ਦੇਣੇ ਜੇ ਕੋਈ ਮੰਗਤੇ ਤੋਂ ਮਿਹਨਤੀ ਬਣ ਜੇ ਤੇ, ਠੀਕ ਹੈ ਨਾ।
ਥੋੜਾ ਸਾਈਡ ਤੇ ਕਰਾਓ
ਇਹ ਤੇ ਮੇਰੀ ਸ਼ੁਰੂ ਤੋਂ ਸੋਚ ਹੈ ਕਿ ਸਾਡਾ ਪੰਜਾਬ ਸਾਡਾ ਪੰਜਾਬ ਮੰਗਤਾ ਮੁਕਤ ਹੋਣਾ ਚਾਹੀਦਾ।
ਸ਼ੀਸ਼ੇ ਦੀ ਪਿੱਛੇ ਹੋਰ ਪੈਂਟ ਸ਼ਰਟ।
ਹਾਂ ਬਿਲਕੁਲ, ਪੰਜਾਬ ਸਰਕਾਰ ਦਾ ਵੀ ਟੀਚਾ ਤੇ ਸ਼ਾਇਦ ਇਹਦੇ ਵਿੱਚ ਸਾਰਿਆਂ ਨੂੰ ਯੋਗਦਾਨ ਹੋਣਾ।
ਤੇ ਹਾਂਜੀ ਹਾਂਜੀ ਵੇਖੋ, ਜੇ ਪੰਜਾਬ ਸਰਕਾਰ ਵਧੀਆ ਕੰਮ ਕਰਦੀ ਹੈ ਤੇ ਅਸੀਂ ਉਹਨਾਂ ਦੇ ਬਿਲਕੁਲ ਨਾਲ ਹੈ ਜੀ, ਬਿਲਕੁਲ ਅਸੀਂ ਸਾਥ ਦੇਵਾਂਗੇ। ਤੇ ਮੇਰੀ ਤੇ ਮੇਰੀ ਨਿੱਜੀ ਸੋਚ ਹੈ ਤੇ ਮੇਰੀ ਨਿੱਜੀ ਚਾਹਤ ਹੈ ਕਿ ਸਾਡਾ ਆਪਣਾ ਬਟਾਲਾ ਸ਼ਹਿਰ ਜਲਦੀ ਤੋਂ ਜਲਦੀ ਮੰਗਤਾ ਮੁਕਤ ਹੋ ਜਾਏ, ਸਾਡਾ ਪੰਜਾਬ ਮੰਗਤਾ ਮੁਕਤ ਹੋ ਜਾਏ। ਤੇ ਇੱਕ ਭੈਣ ਮਿਸਾਲ ਹੈ, ਚੰਗੇ ਭਲੇ ਜਿਹਨੂੰ ਰੱਬ ਨੇ ਤੰਦਰੁਸਤ ਕਰਕੇ ਭੇਜਿਆ, ਉਹ ਮੰਗਦੇ ਫਿਰਦੇ ਆ। ਭੈਣ ਫਿਰ ਹੈਂਡੀਕੈਪ ਹੈ, ਫਿਰ ਕੰਮ ਕਰਦੀ ਆ, ਕੰਮ ਕਰਨ ਦੀ ਚਾਹਤ ਹੈ। ਤੇ ਇਸ ਭੈਣ ਨੂੰ ਇੱਕ ਮੰਦਿਰ ਦੇ ਵਿੱਚੋਂ ਉਠਾ ਕੇ ਲੈ ਕੇ ਆਏ ਆ। ਤੇ ਜਿਹੜੀਆਂ ਬਾਕੀ ਭੈਣਾਂ ਨਾ, ਉਹਨਾਂ ਨੇ ਇਸ ਭੈਣ ਨੂੰ ਕਿਹਾ ਕਿ ਤੂੰ ਬੜੀ ਕਿਸਮਤ ਵਾਲੀ ਹੈ, ਤੈਨੂੰ ਅੱਜ ਇੱਥੋਂ ਕੋਈ ਲੈਣ ਆ ਗਿਆ। ਤੇ ਅਸੀਂ ਵੀ ਰੱਬ ਅੱਗੇ ਦੁਆ ਕਰਦੇ ਕਿ ਸਾਨੂੰ ਇੱਥੋਂ ਉਠਾ ਕੇ ਕੋਈ ਲੈ ਜਾਏ ਤੇ ਸਾਨੂੰ ਕੋਈ ਕੰਮ ਕਿਰਤ ਖੋਲ ਕੇ ਦੇਵੇ, ਅਸੀਂ ਕਿਰਤ ਕਰੀਏ। ਕੋਈ ਗੱਲ ਨਹੀਂ, ਜਿੰਨਾ ਕੁ ਮੈਨੂੰ ਰੱਬ ਨੇ, ਹਾਂਜੀ
ਇੱਕ ਗੱਲ ਮੈਂ ਉਹਨਾਂ ਕੀਤੀ, ਕਹਿੰਦੀ ਅੱਜ ਮੈਨੂੰ ਲੱਗਦਾ ਪੈਰਾਂ ਤੇ ਖੜੀ ਹੋਈ। ਇਹ ਗੱਲ ਬੜੀ ਮੈਨੂੰ ਵੀ
ਇਹ ਦੇਖੋ, ਮੈਂ ਉਸ ਮਾਲਕ ਅੱਗੇ ਮੈਂ ਅਰਦਾਸ ਕਰਦਾ ਤੇ ਮਾਲਕ ਮਾਲਕ ਦਾ ਸ਼ੁਕਰ ਕਰਦਾ ਕਿ ਰੱਬਾ ਤੂੰ ਮੈਨੂੰ ਮੈਨੂੰ ਇੰਨੇ ਜੋਗਾ ਕਰਤਾ।
ਜਿਹਦੇ ਪੈਰ ਵੀ ਹੈ ਨਹੀਂ, ਲੱਤਾਂ ਹੈ ਨਹੀਂ, ਉਹ ਕਹਿ ਰਹੀ।
ਮੇਰੀ ਕੋਈ ਔਕਾਤ ਨਹੀਂ ਹੈਗੀ ਮੈਂ ਕਿਸੇ ਨੂੰ ਰੋਟੀ ਵੀ ਪਾ ਕੇ ਦੇਵਾਂ। ਇਹ ਇਹ ਸੰਸਕਾਰ ਹੈ, ਮੇਰੀ ਮਾਂ ਦੇ ਸੰਸਕਾਰ ਹੈ। ਤੇ ਮੈਂ ਆਪਣੀ ਜਿੰਦਿਆਂ ਜੀ ਆਪਣੀ ਮਾਂ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। ਮੇਰੀ ਮਾਂ ਇਸ ਦੁਨੀਆ ਤੇ ਨਹੀਂ ਹੈਗੀ, ਪਰ ਫਿਰ ਵੀ ਮੈਂ ਆਪਣੀ ਮਾਂ ਨੂੰ ਜਿੰਦਿਆਂ ਰੱਖਣਾ ਚਾਹੁੰਦਾ। ਮਾਵਾਂ ਕਦੀ ਕਦੀ ਨਹੀਂ ਮਰਦੀਆਂ, ਮਾਵਾਂ ਹਮੇਸ਼ਾ ਤੁਹਾਡੇ ਨਾਲ ਹੀ ਰਹਿੰਦੀਆਂ। ਮੇਰੀ ਮਾਂ ਦੀ ਤਸਵੀਰ ਲੱਗੀ ਹੋਈ ਹੈ।
ਬਿਲਕੁਲ ਬਿਲਕੁਲ, ਫਾਊਂਡੇਸ਼ਨ ਹੀ ਆਪਾਂ ਪਹਿਲੇ ਵੀ ਗੱਲ ਕਰਦੇ ਕਿ ਇਹ ਫਾਊਂਡੇਸ਼ਨ ਪਹਿਲੇ ਵੀ ਕੰਮ ਕਰਦੀ ਹੈ, ਤਾਂ ਸ਼ਾਇਦ ਇਹ ਉਪਰਾਲਾ ਭਾਵੇਂ ਪਹਿਲ ਆ, ਇਹ ਮੇਰੇ ਖਿਆਲ ਨਾਲ ਅੱਗੇ ਵੀ ਸ਼ਾਇਦ ਇਹਨੂੰ ਜਾਰੀ ਰੱਖੋਗੇ।
ਤੇ ਹਾਂ ਬਿਲਕੁਲ, ਹਾਂਜੀ ਹਾਂਜੀ ਅਸੀਂ ਵੇਖੋ ਜੀ, ਜਿੰਦਰ ਸਾਡੇ ਸਾਹ ਹੈ, ਅਸੀਂ ਕੁਛ ਨਾ ਕੁਛ ਚੰਗੇ ਕਰਦੇ ਰਵਾਂਗੇ, ਚੰਗੇ ਰਾਹ ਤੇ ਲੋਕਾਂ ਨੂੰ ਪਾਉਂਦੇ ਰਵਾਂ ਕਰਾਂਗੇ। ਉਸ ਉਸ ਉਹਨਾਂ ਲੋਕਾਂ ਨੂੰ ਜਿਹੜੇ ਚੰਗਾ ਕੰਮ ਕਰਨਾ ਚਾਹੁੰਦੇ ਆ, ਅਸੀਂ ਮਾੜੀ ਸੰਗਤ ਤੋਂ ਬਾਹਰ ਕੱਢ ਕੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਮਾੜੀ ਸੰਗਤ 'ਚ ਪਏ ਹੋਏ ਨੇ। ਅਸੀਂ ਆਪਣੇ ਪੰਜਾਬ ਨੂੰ ਮੁੜ ਮੁੜ ਵਧੀਆ ਖੁਸ਼ਹਾਲ ਪੰਜਾਬ ਬਣਾਉਂਗੇ। ਐਨ ਚੜ੍ਹਦੀ ਕਲਾ ਵਾਲਾ ਪੰਜਾਬ ਸਾਡਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹਿਣਾ ਚਾਹੀਦਾ। ਹਾਂਜੀ
ਬਿਲਕੁਲ ਅਨੁਰਾਗ, ਆਪਾਂ ਗੱਲ ਕਰਦੇ ਆ, ਭੈਣ ਕਹਿੰਦੀ ਕਿ ਸਾਲ ਵੀ ਤੇ ਘੱਟ ਆਂਦੇ, ਚੁੱਕਣ ਵਾਲੇ ਵੀ ਤਿਆਰ ਹੋ ਗਏ ਆ, ਕੀ ਕਹਿੰਦੇ ਆ, ਹਟਾ ਕੇ ਲੈ ਜਾਓ।
ਉੱਪਰ ਵੀ ਸਰ ਦੋ ਚਾਰ ਬੰਦੇ ਆਏ ਅੱਜ ਭੈਣ ਨੂੰ, ਉਹਨੂੰ ਕਹਿ ਰਹੇ ਆ ਕਿ ਤੂੰ ਉੱਥੇ ਲੈਂਟਰ ਪਾ ਲੇਂਗੀ, ਇਹ ਕਰ ਲੇਂਗੀ, ਉਹ ਕਰ ਲੇਂਗੀ, ਪਰੇਸ਼ਾਨ ਕਰ ਰਹੇ। ਵਿਚਾਰੀ ਹੈਂਡੀਕੈਪ ਹੈ, ਉਹਨਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਆ, ਹਨਾ? ਤੇ ਬਾਕੀ ਐਮਐਲਏ ਸਾਹਿਬ ਦੀ ਪੂਰੀ ਇਨ- ਇਹਨਾਂ ਦੇ ਪਿੱਛੇ ਕਹਿ ਰਹੇ ਆ ਕਿ ਇਹ ਮਤਲਬ ਪੂਰਾ ਸਾਥ ਦੇ ਰਹੇ ਆ ਐਮਐਲਏ ਸਾਹਿਬ।
ਐਮਐਲਏ ਸਾਹਿਬ ਨਾਲ ਵੀ ਉਹਨਾਂ ਦੇ ਧਿਆਨ 'ਚ ਵੀ ਲਿਆਓ ਕਿ ਇਹ ਜਿਹੜਾ ਜੇ ਤੰਗ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਇਹਨਾਂ ਨੂੰ ਜੇ ਇੱਥੇ ਇੱਕ ਐਸਾ ਰਾਹ ਦਿੱਤਾ ਤਾਂ ਜ਼ਰੂਰਤ ਨਹੀਂ ਇਹਨੂੰ ਸਾਥ ਦੇਣ ਲਈ ਆਉਣਾ ਚਾਹੀਦਾ। ਉਹ ਕਹਿੰਦੀ ਮੈਂ ਮਿਹਨਤ ਕਰਕੇ ਕਮਾਈ, ਸ਼ਾਇਦ ਇਹ ਇਹ ਜਜ਼ਬਾ ਵੀ ਬੜਾ ਵੱਡਾ ਹੁੰਦਾ।
ਇਹਨਾਂ ਦਾ ਹਾਂਜੀ, ਜਦੋਂ ਇਹਨਾਂ ਦਾ ਮਹੂਰਤ ਹੋਇਆ ਸੀ ਨਾ, ਉਹ ਸ਼ਹਿਰ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਕੀਤਾ ਸੀਗਾ। ਉਹਨਾਂ ਦਾ ਪੂਰਾ ਸਾਥ ਹੈ। ਬਾਕੀ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਨਹੀਂ ਹੈਗੀ ਕਿ ਇਹਨਾਂ ਨੂੰ ਤੰਗ ਕੀਤਾ ਉਹਨਾਂ ਨੇ। ਬਾਕੀ ਉਹਨਾਂ ਦੇ ਧਿਆਨ ਦੇ ਵਿੱਚ ਗੱਲ ਆਏਗੀ, ਉਹ ਜ਼ਰੂਰ ਸਾਥ ਦੇਣਗੇ।
ਬਿਲਕੁਲ, ਕਹਿੰਦੇ ਕਿ ਇਸ ਸਟਾਲ ਨੂੰ ਸ਼ੁਰੂ ਕਰਨ ਵਾਲੇ ਵੀ ਐਮਐਲਏ ਸ਼ੈਰੀ ਕਲਸੀ ਨੇ ਜਦੋਂ ਰੀਬਨ ਕੱਟ ਕੇ ਗਏ ਨੇ, ਚਾਹੇ ਨੌਜਵਾਨਾਂ ਦਾ ਸਹਿਯੋਗ ਸੀ, ਭੈਣ ਦਾ ਆਪ ਇਹ ਕਹਿਣਾ ਸੀ ਕਿ ਮੈਂ ਹੱਥੀਂ ਕਿਰਤ ਕਰਕੇ ਕਮਾ ਕੇ ਪਰਿਵਾਰ ਚਲਾਉਣਾ ਚਾਹੁੰਦੀ ਹਾਂ, ਤਾਂ ਉਹ ਸੁਪਨਾ ਇਹਨਾਂ ਨੌਜਵਾਨਾਂ ਨੇ ਪੂਰਾ ਕੀਤਾ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਐਮਐਲਏ ਨੇ ਬਟਾਲੇ ਦੇ ਸ਼ੈਰੀ ਕਲਸੀ, ਉਹਨਾਂ ਨੇ ਵੀ ਆ ਕੇ ਰਸਮੀ ਤੌਰ ਤੇ ਇੱਕ ਸ਼ੁਰੂਆਤ ਕਰਵਾਈ ਰੀਬਨ ਕੱਟ ਕੇ, ਕਿਉਂਕਿ ਜੇ ਮੰਗਣਾ ਹਟ ਕੇ ਲੋਕ ਕਿਰਤ ਵਾਲੇ ਪਾਸੇ ਪੈਣ ਤਾਂ ਉਹਦੇ ਤੋਂ ਵਧੀਆ ਗੱਲ ਹੀ ਕੋਈ ਨਹੀਂ, ਕਿਉਂਕਿ ਪੰਜਾਬ ਸਰਕਾਰ ਵੀ ਇਸ ਚੀਜ਼ ਨੂੰ ਬੜਾਵਾ ਦੇ ਰਹੀ ਹੈ, ਜਿੱਥੇ ਕਿ ਬੱਚੇ ਜਿਹੜੇ ਚਾਹੇ ਉਹ ਜ਼ਬਰਦਸਤੀ ਇਸ ਕੰਮ ਦੇ ਵਿੱਚ ਪਾਏ ਜਾ ਰਹੇ ਨੇ ਮੰਗਣ ਵਾਲੇ, ਉਹਨਾਂ ਨੂੰ ਵੀ ਟਰੈਪ ਕੀਤਾ ਜਾ ਰਿਹਾ, ਕਿਸੇ ਤਰੀਕੇ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਕੋਸ਼ਿਸ਼ ਹੈ। ਇਹ ਉਹਦਾ ਉਹਦਾ ਹੀ ਇੱਕ ਉਪਰਾਲਾ ਜਿਹੜਾ ਲੋਕਾਂ ਵੱਲੋਂ ਵੀ ਉਸ ਕਹਿ ਸਕਦੇ ਆ ਮੁਹਿੰਮ ਦਾ ਵਿੱਚ ਆਪਣਾ ਇੱਕ ਯੋਗਦਾਨ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ, ਗੁਰਦਾਸਪੁਰ।